weather channel ਉੱਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮਾਝਾ, ਮਾਲਵਾ, ਦੁਆਬਾ ਦੇ ਸਾਰੇ ਜ਼ਿਲ੍ਹੇ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੂਗਾ ਜੂਨ 9 ਤਰੀਕ ਤੱਕ, ਉਸ ਦੀ ਜਾਣਕਾਰੀ ਸ਼ੇਅਰ ਕੀਤੀ ਜਾਊਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਵੀਡੀਓ ਨੂੰ ਲਾਈਕ ਕਰ ਦਿਓ ਤੇ ਬੈਲ ਆਈਕਨ ਉੱਤੇ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਪਤਾ ਚੱਲਦਾ ਰਹੇ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਬਠਿੰਡਾ ਜ਼ਿਲ੍ਹੇ ਦੇ ਵਿੱਚ 31 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਤੇ ਦਿਨ ਬੁੱਧਵਾਰ 29 ਤਰੀਕ ਨੂੰ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਦੀ ਜਾਣਕਾਰੀ ਦਿਸ ਸਕਦੀ ਆ ਤੇ ਦਿਨ ਐਤਵਾਰ ਵੀ ਹਲਕੇ ਤੋਂ ਦਰਮਿਆਨੀ ਬੱਦਲਵਾਈ ਰਹੇਗੀ। ਬੁੱਧਵਾਰ 5 ਤਰੀਕ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਤੇ ਅਗਲਾ ਸਾਰਾ ਹਫ਼ਤਾ 3 ਤੋਂ ਲੈ ਕੇ 8 ਤੱਕ ਸੰਘਣੀ ਧੁੱਪ ਤੇ ਜ਼ਬਰਦਸਤ ਗਰਮੀ ਹੋਣ ਦੀ ਸੰਭਾਵਨਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੋਵੇਗੀ। ਨਜ਼ਰ ਮਾਰੀਏ ਕਿ ludhiana ਜ਼ਿਲ੍ਹੇ ਦੇ ਵਿੱਚ ਜੂਨ 1 ਦਿਨ ਸ਼ਨੀਵਾਰ ਤੇ 3 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਜਤਾਈ ਜਾ ਸਕਦੀ ਆ ਤੇ ਦਿਨ ਬੁੱਧਵਾਰ 5 ਤਰੀਕ ਨੂੰ ਤੇਜ਼ ਮੀਂਹ ਆਵੇਗਾ ਤੇ ਨਾਲ ਤੇਜ਼ ਹਨੇਰੀ ਚੱਲਦੀ ਰਹੇਗੀ। ਦਿਨ ਬੁੱਧਵਾਰ 29 ਤਰੀਕ ਨੂੰ ਵੀ ਤੇਜ਼ ਹਨੇਰੀ ਆਉਣ ਦੀ ਸੰਭਾਵਨਾ ludhiana ਜ਼ਿਲ੍ਹੇ ਦੇ ਵਿੱਚ ਬਣੀ ਹੋਈ ਆ। ਬਾਕੀ ਦਿਨਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬੱਦਲਵਾਈ ਤੇ ਕੜਾਕੇਦਾਰ ਧੁੱਪ ਲੱਗੇਗੀ। amritsar ਜ਼ਿਲ੍ਹੇ ਦੇ ਵਿੱਚ 31 ਤਰੀਕ, 1 ਤਰੀਕ, 2 ਤੇ 3 ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇ ਸਕਦੀ ਆ, ਪਰ ਮੀਂਹ ਆਉਣ ਦੀ ਕੋਈ ਵੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਦਿਨ ਬੁੱਧਵਾਰ 29 ਤਰੀਕ ਨੂੰ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਤੇ ਦਿਨ ਮੰਗਲਵਾਰ, ਸੋਮਵਾਰ 3 ਤਰੀਕ ਨੂੰ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ। ਇਸੇ ਤਰ੍ਹਾਂ ਹੀ ਦਿਨ ਬੁੱਧਵਾਰ 5 ਤਰੀਕ ਨੂੰ ਵੀ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਨਵਾਂ ਸ਼ਹਿਰ ਦੇ ਵਿੱਚ ਨਜ਼ਰ ਮਾਰੀਏ ਤਾਂ ਦਿਨ ਸ਼ੁੱਕਰਵਾਰ 31 ਤਰੀਕ ਨੂੰ ਮੀਂਹ ਆਵੇਗਾ ਤੇ ਦਿਨ ਸ਼ਨੀਵਾਰ ਤੇ ਐਤਵਾਰ, ਮੰਗਲਵਾਰ 3 ਤਰੀਕ ਨੂੰ, 4 ਤਰੀਕ ਨੂੰ ਵੀ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਆ ਰਹੀ ਆ ਤੇ ਹਨੇਰੀ ਆਉਣ ਦੀ ਸੰਭਾਵਨਾ ਦਿਨ ਬੁੱਧਵਾਰ 5 ਤਰੀਕ ਜੂਨ 5 ਨੂੰ ਹੋਵੇਗੀ। ਮਾਨਸਾ ਜ਼ਿਲ੍ਹੇ ਦੇ ਵਿੱਚ ਬੱਦਲਵਾਈ ਹੋਣ ਦੀ ਸੰਭਾਵਨਾ 31 ਜੂਨ 1 ਤੇ 2 ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਕੜਾਕੇਦਾਰ ਗਰਮੀ ਰਹੇਗੀ ਤੇ ਦਿਨ ਬੁੱਧਵਾਰ 29 ਤਰੀਕ ਨੂੰ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਜਤਾਈ ਜਾ ਸਕਦੀ ਆ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। 1 ਤੇ 2 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਸੰਘਣੇ ਬੱਦਲ ਰਹਿਣਗੇ, ਸੰਘਣੀ ਧੁੱਪ ਰਹੇਗੀ ਤੇ ਗਰਮੀ ਦੇ ਵਿੱਚ ਵਾਧਾ ਹੁੰਦਾ ਰਹੇਗਾ। ਦਿਨ ਮੰਗਲਵਾਰ 3 ਤਰੀਕ ਤੇ 4 ਤਰੀਕ ਨੂੰ ਹਨੇਰੀ ਆਉਣ ਦੀ ਸੰਭਾਵਨਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਰਹੇਗੀ। ਮੁਕਤਸਰ ਜ਼ਿਲ੍ਹੇ ਦੇ ਵਿੱਚ 1 ਤਰੀਕ, 2 ਤਰੀਕ ਨੂੰ ਤੇ 31 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਬਣੀ ਰਹੇਗੀ ਤੇ ਬਾਕੀ ਦਿਨਾਂ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਰਹੇਗਾ ਤੇ ਮੀਂਹ ਹਨੇਰੀ ਆਉਣ ਦੀ ਸੰਭਾਵਨਾ ਦਿਨ ਬੁੱਧਵਾਰ 29 ਤਰੀਕ ਤੇ ਦਿਨ ਸੋਮਵਾਰ 3 ਤਰੀਕ ਨੂੰ ਹੋਵੇਗੀ।
ਸੰਗਰੂਰ ਜ਼ਿਲ੍ਹੇ ਉੱਤੇ ਨਜ਼ਰ ਮਾਰੀਏ ਤਾਂ ਹਨੇਰੀ ਆਉਣ ਦੀ ਸੰਭਾਵਨਾ ਦਿਨ ਬੁੱਧਵਾਰ ਨੂੰ ਰਹੇਗੀ। 31 ਤਰੀਕ, 1 ਤੇ 2 ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਦੇ ਨਾਲ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਵੇਗੀ। ਇਸੇ ਤਰ੍ਹਾਂ ਹੀ ਦਿਨ ਸੋਮਵਾਰ 3 ਤਰੀਕ ਨੂੰ ਵੀ ਢੁੱਕਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ। ਪਟਿਆਲਾ ਜ਼ਿਲ੍ਹੇ ਦੇ ਵਿੱਚ ਨਜ਼ਰ ਮਾਰੀਏ ਤਾਂ ਹਲਕੇ ਤੋਂ ਦਰਮਿਆਨੀ ਢੁੱਕਵੀਂ ਬਾਰਿਸ਼ 31 ਤਰੀਕ, 3 ਤਰੀਕ ਨੂੰ ਰਹੇਗੀ ਤੇ ਬਾਕੀ ਦਿਨਾਂ ਦੇ ਵਿੱਚ ਜ਼ਬਰਦਸਤ ਗਰਮੀ ਹੋਣ ਦੀ ਸੰਭਾਵਨਾ ਹੋਵੇਗੀ। ਦਿਨ ਬੁੱਧਵਾਰ 5 ਤਰੀਕ ਨੂੰ ਜ਼ਬਰਦਸਤ ਹਨੇਰੀ ਆਉਣ ਦੀ ਸੰਭਾਵਨਾ ਪਟਿਆਲਾ ਜ਼ਿਲ੍ਹੇ ਦੇ ਵਿੱਚ ਰਹੇਗੀ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਉੱਤੇ ਨਜ਼ਰ ਮਾਰੀਏ ਤਾਂ ਬਾਕੀ ਸਾਰੇ ਦਿਨਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ, ਪਰ ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਨਹੀਂ ਆ ਰਹੀ ਤੇ ਹਨੇਰੀ ਆਉਣ ਦੀ ਸੰਭਾਵਨਾ ਦਿਨ ਬੁੱਧਵਾਰ 5 ਤਰੀਕ ਨੂੰ ਰਹੇਗੀ। ਰੋਪੜ ਜ਼ਿਲ੍ਹੇ ਦੇ ਵਿੱਚ ਵੀ ਇਸੇ ਤਰ੍ਹਾਂ ਮੌਸਮ ਹੋਵੇਗਾ। ਦਿਨ ਮੰਗਲਵਾਰ 4 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਹਲਕੇ ਤੋਂ ਦਰਮਿਆਨੇ ਇਲਾਕੇ ਦੇ ਵਿੱਚ ਹੋ ਸਕਦੀ ਆ ਤੇ ਹਨੇਰੀ ਆਉਣ ਦੀ ਸੰਭਾਵਨਾ ਦਿਨ ਐਤਵਾਰ 2 ਤਰੀਕ ਨੂੰ ਹੋਵੇਗੀ। ਮੋਹਾਲੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਹਲਕੇ ਤੋਂ ਦਰਮਿਆਨੀ ਬੱਦਲਵਾਈ ਦੇ ਨਾਲ ਕੜਾਕੇਦਾਰ ਧੁੱਪ ਅਗਲੇ 2 ਹਫ਼ਤੇ ਦਿਖਾਈ ਦੇਵੇਗੀ, ਪਰ ਮੀਂਹ ਆਉਣ ਦੀ ਸੰਭਾਵਨਾ ਘੱਟ ਨਜ਼ਰ ਆ ਰਹੀ ਆ। ਦਿਨ ਬੁੱਧਵਾਰ 5 ਤਰੀਕ ਨੂੰ ਜ਼ਬਰਦਸਤ ਹਨੇਰੀ ਆਉਣ ਦੀ ਸੰਭਾਵਨਾ ਮੋਹਾਲੀ ਦੇ ਵਿੱਚ ਹੋਵੇਗੀ। ਕਪੂਰਥਲਾ ਦੇ ਵਿੱਚ ਦਿਨ ਐਤਵਾਰ 2 ਤਰੀਕ ਤੇ ਦਿਨ ਸੋਮਵਾਰ 3 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ ਦਿਨ ਬੁੱਧਵਾਰ 5 ਤਰੀਕ ਨੂੰ ਜ਼ਬਰਦਸਤ ਝੱਖੜ ਤੇ ਹਨੇਰੀਆਂ ਚੱਲਣਗੀਆਂ, ਜਿਸ ਦੇ ਨਾਲ ਫਸਲੀ ਤੇ ਬਾਕੀ ਕਾਰੋਬਾਰੀ ਨੁਕਸਾਨ ਵੀ ਹੋ ਸਕਦਾ। ਜਲੰਧਰ ਦੇ ਇਲਾਕੇ ਦੇ ਵਿੱਚ ਹਲਕੇ ਤੋਂ ਦਰਮਿਆਨੀ ਬੱਦਲਵਾਈ ਇਸ ਹਫ਼ਤੇ ਦਿਖਾਈ ਦੇਵੇਗੀ, ਜਦਕਿ ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਨਹੀਂ ਆ ਰਹੀ ਤੇ ਜ਼ਬਰਦਸਤ ਹਨੇਰੀ ਆਉਣ ਦੀ ਸੰਭਾਵਨਾ ਦਿਨ ਬੁੱਧਵਾਰ 5 ਤਰੀਕ ਨੂੰ ਜਲੰਧਰ ਇਲਾਕੇ ਦੇ ਵਿੱਚ ਵੀ ਰਹੇਗੀ। ਹੁਸ਼ਿਆਰਪੁਰ ਇਲਾਕੇ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ 31 ਜੂਨ 1, 2, 3 ਤੇ 4 ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਨਾਲ ਹਲਕੇ ਤੋਂ ਦਰਮਿਆਨੀ ਬਾਰਿਸ਼ ਢੁੱਕਵੇਂ ਇਲਾਕੇ ਦੇ ਵਿੱਚ ਹੋ ਸਕਦੀ ਆ ਤੇ ਹਨੇਰੀ ਆਉਣ ਦੀ ਸੰਭਾਵਨਾ ਦਿਨ ਬੁੱਧਵਾਰ 5 ਤਰੀਕ ਨੂੰ ਰਹੇਗੀ। ਤਰਨਤਾਰਨ ਇਲਾਕੇ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ 1 ਤਰੀਕ ਤੇ 3 ਤਰੀਕ ਨੂੰ ਹੋਵੇਗੀ ਤੇ ਹਨੇਰੀ ਆਉਣ ਦੀ ਸੰਭਾਵਨਾ 5 ਤਰੀਕ ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਜ਼ਬਰਦਸਤ ਗਰਮੀ ਪੈਣ ਦੀ ਸੰਭਾਵਨਾ ਇਸੇ ਤਰ੍ਹਾਂ ਹੀ ਬਰਕਰਾਰ ਰਹੇਗੀ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਦਿਨ ਸ਼ਨੀਵਾਰ ਜੂਨ 1 ਤਰੀਕ, 2 ਤਰੀਕ ਤੇ 4 ਤਰੀਕ ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਕੜਾਕੇਦਾਰ ਗਰਮੀ ਇਸੇ ਤਰ੍ਹਾਂ ਹੀ ਪੈਂਦੀ ਰਹੇਗੀ ਤੇ ਹਲਕੇ ਤੋਂ ਦਰਮਿਆਨੀ ਟੁੱਟਵੀਂ ਬੱਦਲਵਾਈ ਦਿਖਾਈ ਦੇ ਸਕਦੀ ਆ ਤੇ ਅਗਲੇ ਹਫ਼ਤੇ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਦਿਨ ਬੁੱਧਵਾਰ 5 ਤਰੀਕ ਨੂੰ ਜ਼ਬਰਦਸਤ ਹਨੇਰੀ ਆਉਣ ਦੀ ਸੰਭਾਵਨਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਰਹੇਗੀ। ਪਠਾਨਕੋਟ ਜ਼ਿਲ੍ਹੇ ਵਿੱਚ ਨਜ਼ਰ ਮਾਰੀਏ ਤਾਂ ਮੀਂਹ ਆਉਣ ਦੀ ਸੰਭਾਵਨਾ ਦਿਨ ਮੰਗਲਵਾਰ 4 ਤਰੀਕ ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇਵੇਗੀ ਤਾਂ ਜ਼ਬਰਦਸਤ ਹਨੇਰੀ ਆਉਣ ਦੀ ਸੰਭਾਵਨਾ ਦਿਨ ਐਤਵਾਰ 2 ਤਰੀਕ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਰਹੇਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਹੋਰਨਾਂ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਸਾਰਿਆਂ ਨੂੰ ਮੌਸਮ ਦੀ ਜਾਣਕਾਰੀ ਮਿਲਦੀ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।